बॉर्डर तो सिक्योरिटी फोर्स से गुरदासपुर पुलिस एक काफ़ी वो सफलता मिली है मिति छब्बीस मई दो हजार चौबीस की रात में एक हमिंग साउंड जोड़ा है डिटेक्ट हो बीओ पी चंदू अडाला तो जिते बी एस एफ के अलर्ट जवान ने इमीडिएटली जो है इनफॉरमेषन आगे शेयर की ਜਿਸ ਤੋਂ ਬਾਅਦ ਬੀਐਸਐਫ ਦੁਵਾਰਾ ਤਿੰਨ ਰਾਉਂਡ ਵੀ ਫਾਇਰ ਕੀਤੇ ਗਏ ਅ ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਜੋ ਸਸਪੈਕਟਡ ਹੈ ਰੋਇਨ ਲੱਗ ਰਹੀ ਹੈ ਇਹ ਅਪਰੋਕਸੀਮੇਟਲੀ 10.645 ਕਿਜੀ ਹੈ ਔਰ ਇਸ ਤੋਂ ਫਰਦਰ ਡਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਕਸਾਕਾਪਟਰ ਜਿਹੜਾ ਹੈ ਉਹ ਵੀ ਰਿਕਵਰ ਹੋਇਆ ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਉਹ ਸਹੀ ਜਗ੍ਹਾ ਤੇ ਮਿਲਿਆ ਇਹ ਉਹ ਥੋੜੀ ਵੱਖਰੀ ਜਗ੍ਹਾ ਤੋਂ ਮਿਲਿਆ ਦੂਜੀ ਜਗ੍ਹਾ ਤੋਂ ਮਿਲਿਆ ਸਰ ਕੋਈ ਕੀਤਾ ਡਰਸਰ ਪੈਰਾਸਕਲੀਮ ਇਹਦੇ ਸਾਡੇ ਕੋਲ ਸਸਪੈਕਟਸ ਹੈਗੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਦਰ ਇਨਵੈਸਟੀਗੇਸ਼ਨ ਕਿਉਂਕਿ ਹਲੇ ਪੂਛੇ ਟਾਈਮ ਬੀਤਿਆ ਅਸੀਂ ਇਹਦੀ ਫਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ ਹਾਂਜੀ ਮੰਤਰੀ ਕੀ ਮਤਲਬ ਕਿਤੇ ਨਹੀਂ ਹੋਈ ਇਹ ਇਹ ਦਾ ਡਿਸਪੋਜ਼ ਨਹੀਂ ਕੀਤੀ ਜਾਂਦੀ ਕਿਉਂਕਿ ਇਹ ਸਨੋਪਰ ਕੋਰੋਨਾ ਲਗਾ ਕਿਤੇ ਇਹਨਾਂ ਨੂੰ ਡਿਲੀਟ ਕਰਵਾ ਦੇਣਗੇ ਨਹੀਂ ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਿਕੋਜ਼ ਫੋਨ ਜਾਪਤਾ ਚੱਲ ਰਿਹਾ ਹੈ ਅਸੀਂ ਹਰ ਕਿਤੇ ਨਾਕੇ ਵੀ ਲਾਏ ਹੈ ਸਰਚ ਆਪਰੇਸ਼ਨਸ ਵੀ ਚੱਲ ਰਿਹਾ ਹੈ ਬੀਐਸਐਫ ਇਜ਼ ਆਲਸੋ ਔਨ ਹਾਈ ਅਲਰਟ ਤੋਂ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਤੇ ਵੀ ਸਾਡੀ ਦੋਨੋਂ ਆਦੀ ਦੋਨੋਂ ਜਿਹੜੇ ਏਜੰਸੀਜ਼ ਹੈ ਨਾਲ ਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ और एक बड़ी सफलता इस कारण ही है क्योंकि बीएसएफ भी, भी काफी अलर्ट है पुलिस की जी पेट्रोलिंग है वो भी अलर्ट थी उन्होंने मिलकर काफ़ी अच्छा रिकवरी भी की है बस्ट भी किया कि तो मुकदमे रिकवरी कर चुके हैं ਇਕ ਜਿਹੜਾ ਸਾਡਾ ਪੁਨਿਆਰ ਨਾਕਾ ਉੱਥੋਂ ਵੀ ਰਿਕਵਰੀ ਹੋਈ ਹੈ ਕੈਸ਼ ਦੀ ਵੀ ਰਿਕਵਰੀ ਹੋਈ ਹੈ ਤੇ ਡਰੱਗਸ ਦੀ ਹੈਰੋਇਨ ਦੀ ਇਹਦੀ ਵੀ ਰਿਕਵਰੀ ਹੋਈ ਹੈ ਇਨਫੈਕt ਵੈਪਨਸ ਦੀ ਵੀ ਇਸੇ ਰਿਕਵਰੀ ਕੀਤੀ ਹੈ ਸਾਡੇ ਵੱਖ-ਵੱਖ ਨਾਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ ਉੱਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ ਕਈ ਸਾਰੀ ਤਾਵਾਂ ਤੇ ਜਿਹੜੀ ਸਾਡੀ ਸੀਏਕੇ ਸਾਨੂੰ ਮਿਲਿਆ ਉਹਨਾਂ ਨੂੰ ਵੀ ਡਿਪਲੋਏ ਕੀਤਾ ਗਿਆ ਹੈ ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਜਿਹੜੀ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸ ਹੈ ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ ਹ ਅਸੀਂ ਅਨੀ ਸਮਗਲਰਾਂ ਨੂੰ ਤਾਂ ਇਹ ਮੈਸੇਜ ਹੈ ਕਿ ਉਹ ਆਪਣੀ ਇਲੀਗਲ ਐਕਟੀਵਿਟੀਜ਼ ਛੋੜ ਦੇਣ ਕਿਉਂਕਿ ਇਹਨੂੰ ਅਸੀਂ ਲਾਜਿਕਲ ਐਂਡ ਤੱਕ ਲੈ ਜਾਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਖਤ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ ਇਜ਼ ਕੰਪਲੀਟਡ ਔਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ ਉਹਨਾਂ ਨੂੰ ਬੱਸ ਕਰਾਂਗੇ ਤੇ ਇਹਦੇ ਖਿਲਾਫ ਸਾਡੀ ਮੁਹਿੰਮ ਜੜੀ ਹੋ ਜਾਰੀ ਰਹੇਗੀ पैकेट और अगर जब, जब तो बॉर्डर सिक्योरिटी फोर्स से गुरदासपुर पुलिस में जॉइंटली एक काफ़ी वही सफलता मिली है मिति छब्बीस मई दो हजार चौबीस की रात में एक हमिंग साउंड है जरा डिटेक्ट होीओ पी चंदू अडाला तो जिते बी एस एफ के अलर्ट जवान ने इमीडिएटली जो है इनफॉरमेषन आगे शेयर की जिस ती तो एस एफ द्वारा तीन राउंड भी फायर किए गए आ, उस तो जॉइंट सर्च ऑपरेशन किया गया जिद्द एक काफी वीडियो मात्रा के रिकवरी हुई है जो सस्पैक्टेड हेरोइन लग रही है आ, ये